ਕਈ ਲੋਕਾਂ ਨੂੰ ਬਵਾਸੀਰ ਦੀ ਬਹੁਤ ਪ੍ਰੋਬਲਮ ਹੈ, ਕਿਸੇ ਦੇ ਮੋਹਕੇ ਹੋਏ ਹੋਏ ਨੇ, ਕਿਸੇ ਦੇ ਖੂਨ ਦੀ ਚੱਲਣ ਦੀ ਪ੍ਰੋਬਲਮ ਹੁੰਦੀ ਹੈ, ਕਈ ਆਪਰੇਸ਼ਨ ਵੀ ਕਰਾਉਂਦੇ, ਉਸ ਤੋਂ ਬਾਅਦ ਵੀ ਕਹਿੰਦੇ ਕਿ ਸਾਡੇ ਦੁਬਾਰਾ ਤੋਂ ਫੇਰ ਸ਼ੁਰੂ ਹੋ ਗਈ। ਬਵਾਸੀਰ ਹੋਣ ਦੇ ਕਾਰਨ ਕੀ ਨੇ? ਪਹਿਲਾਂ ਤਾਂ ਇਹ ਸਾਡੇ ਦਰਸ਼ਕਾਂ ਨੂੰ ਸਮਝਾ ਦਿਓ ਕਿ ਜਿਹੜਾ ਉਹਨਾਂ ਨੂੰ ਉਹ ਪਰਹੇਜ਼ ਰੱਖ ਸਕਣ, ਉਹਨਾਂ ਨੂੰ ਬਵਾਸੀਰ ਨਾ ਹੋਵੇ।
ਜਿਹੜੀ ਅਸਲ ਬਵਾਸੀਰ ਦੀ ਪਰੇਸ਼ਾਨੀ ਹੈ, ਇਹ ਸਭ ਤੋਂ ਜ਼ਿਆਦਾ ਲਾਲ ਮਿਰਚ ਪੈਦਾ ਕਰਦੀ ਹੈ।
ਅੱਛਾ ਜੀ।
ਜਿਹੜੇ ਲੋਕ ਲਾਲ ਮਿਰਚ ਦਾ ਜ਼ਿਆਦਾ ਸੇਵਨ ਕਰਦੇ ਹੈ।
ਜਿਹੜੀ ਪੀਸੀ ਹੋਈ ਹੈ?
ਪੀਸੀ ਹੋਈ ਹੈ ਜਾਂ ਸਾਬਤ ਹੈ।
ਇਹ ਦੋਨੇ?
ਹਾਂ।
ਅੱਛਾ।
ਇਹ ਸਭ ਤੋਂ ਜ਼ਿਆਦਾ ਇਸ ਚੀਜ਼ ਨੂੰ
ਵਧਾਉਂਦੀ ਹੈ।
बढ़ा ਰਹੀ ਹੈ। ਠੀਕ ਹੈ ਜੀ। ਸੋ ਜਿਨ੍ਹਾਂ ਦੇ ਓਨਲੀ ਮੌਕੇ ਹੈ, ਉਹਨਾਂ ਵਾਸਤੇ ਤਾਂ ਫ੍ਰੀ ਇਲਾਜ ਹੈ, ਕੋਈ ਪੈਸੇ ਦਾ ਖਰਚਾ ਨਹੀਂ ਹੈ। ਸਿਰਫ ਮੌਕਿਆਂ ਤੇ ਆਪਣਾ ਹੀ ਪਿਸ਼ਾਬ ਤਿੰਨ ਵਾਰੀ ਲਗਾਉਣਾ ਹੈ। ਯਾਦ ਰੱਖੋ, ਪਹਿਲੇ ਦਿਨ ਖਾਜ ਖੁਜਲੀ ਸਾਰਾ ਕੁਝ ਬੰਦ ਹੋ ਜਾਏਗਾ, ਕੋਈ ਪਰੇਸ਼ਾਨੀ ਨਹੀਂ ਆਏਗੀ।
ਇਹ ਦੇਸੀ ਨੁਸਖਾ?
ਹਾਂ, ਦੇਸੀ ਹੈ, ਪਿਸ਼ਾਬ ਕਾ ਤਾਂ ਅੰਗਰੇਜ਼ੀ ਤਾਂ ਨਹੀਂ ਹੈ।
ਅੱਛਾ, ਇਹ ਤਾਂ ਪਰ ਡਾਕਟਰ ਨੇ ਤਾਂ ਤੱਕ ਦੱਸਿਆ ਨਹੀਂ ਹੈ ਕਿਸੇ ਨੇ।
ਹੈਂ, ਡਾਕਟਰਾਂ ਨੇ ਨਹੀਂ ਦੱਸਿਆ ਇਹ ਤਾਂ, ਅਸੀਂ ਸੰਤਾਂ ਕੋਲ ਬੈਠਦੇ, ਉਹਨਾਂ ਤੋਂ ਸਾਨੂੰ ਹਾਸਲ ਹੋਇਆ ਵਾ।
ਇਹ ਕਿਸੇ ਨੂੰ ਫਰਕ ਵੀ ਪਿਆ ਕਿ ਵੈਸੇ ਹੀ ਆਪਣੇ ਕੋਲ ਦੱਸਤਾ?
ਨਾ, ਨਾ, ਫਰਕ ਸਾਡੇ ਕੋਲ ਤਾਂ ਹਰ ਹਫਤੇ ਰਿਜ਼ਲਟ ਆਉਂਦਾ ਇਹਦਾ।
ਅੱਛਾ।
ਕਿਆ ਕਹਿੰਦੇ ਜੀ?
ਹਾਂ।
ਸਾਨੂੰ ਹਰ ਹਫਤੇ ਰਿਜ਼ਲਟ ਪਬਲਿਕ ਦੇ ਦਿੰਦੀ ਹੈ ਕਿ ਜੀ ਅਸੀਂ ਤਾਂ ਬਿਲਕੁਲ ਠੀਕ ਹੋ ਗਏ, ਪਹਿਲੇ ਦਿਨ ਸਾਨੂੰ ਫਰਕ ਆ ਗਿਆ, ਕੋਈ ਸਮੱਸਿਆ ਨਹੀਂ ਆਈ ਹੈ।
ਅੱਛਾ, ਜਿਨ੍ਹਾਂ ਦੇ ਖੂਨ ਚੱਲਦਾ ਹੈ, ਉਹਨਾਂ ਦਾ ਕੀ ਉਹ ਇਲਾਜ
ਜਿਨ੍ਹਾਂ ਨੂੰ ਖੂਨ ਦੀ ਹੈ ਸਮੱਸਿਆ, ਉਹਨਾਂ ਦਾ ਫ੍ਰੀ ਇਲਾਜ ਹੈ, ਉਹਨਾਂ ਦਾ ਵੀ ਕੋਈ ਪੈਸੇ ਦਾ ਖਰਚਾ ਨਹੀਂ ਹੈ।
ਹਾਂਜੀ।
ਔਰ ਇੱਕੋ ਦਿਨ ਮੈਂ ਠੀਕ ਹੋ ਜਾਣਾ, ਕੋਈ ਬਾਰ-ਬਾਰ ਨਹੀਂ ਦਵਾਈ ਖਾਣੀ ਹੈ।
ਹਾਂਜੀ।
ਸਿਰਫ ਜਿਹੜਾ ਪੁੱਠਕੰਡਾ ਖੜਿਆ ਹਰ ਜਗ੍ਹਾ ਤੇ, ਸੜਕਾਂ ਤੇ ਮਿਲ ਜਾਂਦਾ ਆਪਾਂ ਨੂੰ, ਉਹਦੇ 11 ਪੱਤੇ ਲੈਣੇ ਆਪਾਂ ਨੇ।
ਹਾਂਜੀ।
ਔਰ ਉਹਨੂੰ ਚੰਗੀ ਤਰ੍ਹਾਂ ਰਗੜ ਕੇ ਉਹਦੀ ਚਟਣੀ ਬਣਾ ਲੈਣੀ ਹੈ, ਥੋੜ੍ਹਾ ਜਿਹਾ ਪਾਣੀ ਪਾ ਕੇ, ਔਰ ਉਸ ਚਟਣੀ ਨੂੰ ਇੱਕ ਖੱਟੀ ਲੱਸੀ ਦੇ ਗਲਾਸ 'ਚ ਪਾ ਕੇ ਪੀ ਲੈਣਾ ਹੈ। ਉਸੇ ਦਿਨ ਪ੍ਰਭੂ ਕਿਰਪਾ ਹੋ ਜਾਏਗੀ ਔਰ ਉਸੇ ਦਿਨ ਇਹ ਸਮੱਸਿਆ ਖਤਮ ਹੋ ਜਾਏਗੀ।
ਇਹ ਕਿੰਨੇ ਕੁ ਦਿਨ ਮਤਲਬ ਕਿ ਉਹ ਬੰਦਾ ਲੈਣੀ ਪਵੇਗੀ ਉਹਨੂੰ, ਜਿਹੜੇ ਬੰਦੇ ਨੂੰ ਖੂਨ ਦੀ ਪ੍ਰੋਬਲਮ ਆ ਰਹੀ ਬਵਾਸੀਰ 'ਚ?
ਬਸ ਇੱਕੋ ਦਿਨ ਖਾਣੀ ਹੈ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਕੋਈ ਲੋੜ ਹੀ ਨਹੀਂ ਹੈ, ਸ਼ਾਮ ਤੱਕ ਬੰਦਾ ਸਾਫ਼।
ਆਪਰੇਸ਼ਨ ਕਰਾਉਣ ਦੀ ਲੋੜ?
ਕੋਈ ਲੋੜ ਨਹੀਂ, ਬਿਮਾਰੀ ਨਹੀਂ ਰਹਿਣੀ ਹੈ।
ਕੋਈ ਆਇਆ ਇਦਾਂ ਦਾ ਪੇਸ਼ੈਂਟ?
ਬਹੁਤ ਲੋਕ ਕਹਿੰਦੇ ਵੀ ਇਸ ਡਾਕਟਰ ਆਪ ਖੁਦੇ ਬਣ ਗਏ, ਜਿੰਨੇ ਵੀ ਮਰੀਜ਼ ਆ ਰਹੇ ਹੈ। ਉਹ ਕਹਿੰਦੇ ਜੀ ਅਸੀਂ ਤੁਹਾਡੇ ਕਰਕੇ ਡਾਕਟਰ ਬਣ ਗਏ, ਜਿਨ੍ਹਾਂ ਲੋਕਾਂ ਨੂੰ ਅਸੀਂ ਦੱਸਿਆ ਸਾਰੇ ਦੇ ਸਾਰੇ ਠੀਕ ਹੋ ਗਏ। 100% ਰਿਜ਼ਲਟ।
ਅੱਛਾ, ਇਹ ਕੱਲੀ ਲਾਲ ਮਿਰਚ ਹੁੰਦੀ ਜਾਂ ਕੋਈ ਹੋਰ ਵੀ ਕਾਰਨ ਹੁੰਦੇ?
ਜ਼ਿਆਦਾ ਲਾਲ ਮਿਰਚ ਕਰਕੇ ਔਰ ਜਿਹੜੇ ਜ਼ਿਆਦਾ ਇਹਨਾਂ ਦਾ ਸੇਵਨ ਕਰਦੇ, ਤਿੱਖੇ ਮਸਾਲਿਆਂ ਦਾ ਸੇਵਨ ਕਰਦੇ, ਤਾਂ ਕਰਕੇ ਸਮੱਸਿਆ
ਤਿੱਖੇ ਮਸਾਲੇ ਹੋ ਗਏ। ਜਿਹੜਾ ਬਾਹਰੀ ਮਤਲਬ ਕੋਈ ਖਾਣਾ ਖਾਂਦੇ ਆ, ਬਾਹਰੀ ਜਿਹੜਾ ਸੇਵਨ ਕਰ ਲੈਂਦੇ ਆ ਅੱਜ ਕੱਲ੍ਹ ਖਾਣੇ ਦਾ, ਤਿੱਖੀਆਂ ਮਿਰਚ ਹੋ ਗਈ, ਤਿੱਖਾ ਮਸਾਲਾ ਹੋ ਗਿਆ, ਉਹਦੇ ਕਾਰਨ ਵੀ ਹੁੰਦਾ?
ਉਹਨਾਂ ਕਰਕੇ ਹੋ ਜਾਂਦਾ ਹੈ। ਹਾਂ, ਤਿੱਖੇ ਮਿਰਚ ਮਸਾਲੇ ਜਿਹੜੇ ਖਾਂਦੇ
ਘਰ ਦੇ ਵਿੱਚ ਫਿਰ ਆਪਾਂ ਨੂੰ ਖਾਣੇ ਦੇ ਵਿੱਚ ਮਤਲਬ ਕਿ ਹਰੀ ਮਿਰਚ ਪਾਉਣੀ ਚਾਹੀਦੀ ਜ਼ਿਆਦਾ?
ਹਾਂ, ਹਰੀ ਮਿਰਚ ਦਾ ਸੇਵਨ ਕਰਨਾ ਚਾਹੀਦਾ।
ਹਰੀ ਮਿਰਚ ਦੇ ਫਾਇਦੇ ਵੀ ਹੁੰਦੇ ਕਿਸੇ?
ਹਰੀ ਮਿਰਚ ਦਾ ਫਾਇਦੇ ਦਾ ਨੁਕਸਾਨ ਵੀ ਕੋਈ ਨਹੀਂ ਹੈ, ਪਰ ਸਭ ਤੋਂ ਜ਼ਿਆਦਾ ਅੱਖਾਂ ਨੂੰ ਜ਼ਿਆਦਾ ਅਸਰ ਕਰਦੀ।
ਨਜ਼ਰ ਵੱਧਦੀ ਇਹਦੇ ਨਾਲ।
ਨਜ਼ਰ ਵੱਧਦੀ ਹੈ, ਹਾਂ, ਲਾਲ ਹਰੀ ਮਿਰਚ ਨਾਲ ਹੈ ਨਾ।
ਬਿਲਕੁਲ, ਤੁਸੀਂ ਦੇਖੋ ਕਿ ਇਹ ਬਹੁਤ ਵੱਡਾ ਨੁਸਖਾ ਹੈ ਕਿ ਅਗਰ ਕਿਸੇ ਨੂੰ ਬਵਾਸੀਰ ਹੋ ਰੱਖੀ ਹੈ, ਭਾਵੇਂ ਉਹ ਮੋਹਕਿਆਂ ਵਾਲੀ ਹੈ, ਭਾਵੇਂ ਉਹ ਖੂਨ ਚੱਲਦਾ ਕਿਸੇ ਦਾ, ਤਾਂ ਬਿਲਕੁਲ ਫ੍ਰੀ ਨੁਸਖਾ ਇਹਨਾਂ ਨੇ ਦੱਸਿਆ ਹੀ ਘਰ ਬੈਠੇ ਤੁਸੀਂ ਇਲਾਜ ਕਰ ਸਕਦੇ ਹੋ। ਤਾਂ ਇਹ ਬਹੁਤ ਕੀਮਤੀ ਜਿਹੜੀਆਂ ਗੱਲਾਂ ਨੇ, ਨੋਟ ਕਰ ਲਓ, ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰੋ, ਜਿਹਦੇ ਨਾਲ ਕਿ ਹੋਰ ਕਿਸੇ ਦਾ ਵੀ ਜਿਹੜਾ ਭਲਾ ਹੋ ਸਕੇ।